ਗਿਰਿਆ ਹੀ ਪਿਆ ਜੀ ਜਮਾਂ ਹੀ।
ਅੱਛਾ, ਇਹ ਤੁਸੀਂ ਇੱਥੇ ਰਹਿੰਦੇ ਨਹੀਂ ਜੀ?
ਨਾ ਜੀ, ਤਾਂ ਗਿਰਿਆ ਹੀ ਪਿਆ।
ਅੱਛਾ, ਇਹ ਦੂਜੇ ਲੋਟੇ ਹੈ ਨਾ ਜੀ, ਜਿੱਦਾਂ ਹੀ ਹੁਣ ਤੁਰ ਰਿਹਾ ਜੀ, ਦਿਨ ਰਾਤ ਇਦਾਂ ਹੀ ਸੜਕਾਂ ਤੇ ਕੱਢਤੇ ਵੀਰ ਨੇ। ਔਰ ਗੁਰਪ੍ਰੀਤ ਸਿੰਘ ਇਸ ਵੀਰ ਦਾ ਨਾਮ ਆ। ਮਾਂ ਬਾਪ ਦੀ ਮੌਤ ਹੋ ਗਈ। ਡੈਡੀ ਦਾ ਕੀ ਨਾਮ ਸੀ ਪਿਤਾ ਤੁਹਾਡੇ ਬਾਪੂ ਦਾ? ਓਕੇ, ਪਤਾ ਮੰਮੀ ਦਾ ਨਾਮ ਪਤਾ ਮਾਂ ਦਾ? ਅੱਛਾ, ਇੱਧਰ ਆ ਜਾਓ ਫਿਰ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਤੁਸੀਂ ਇਸ ਟਾਈਮ ਦੇਖ ਰਹੇ ਹੋ ਗੁਰਪ੍ਰੀਤ ਸਿੰਘ ਗੰਗੂ ਵੀਰ ਨੂੰ, ਔਰ ਇਹ ਉਹੀ ਗੁਰਪ੍ਰੀਤ ਹੈ ਜਿਹਨੂੰ ਤੁਸੀਂ ਹੁਣੇ ਆਪਣੀ ਸਕਰੀਨ ਤੇ ਦੇਖ ਕੇ ਹਟੇ ਹੋ। ਔਰ ਬੜੀ ਖੁਸ਼ੀ ਹੋ ਰਹੀ ਹੈ ਇਹਦੇ ਚਿਹਰੇ ਵੱਲ ਦੇਖ ਕੇ, ਸਾਡੀ ਤਾਂ ਰੂਹ ਹੀ ਖਿੜ ਗਈ ਜੀ ਇਹਨੂੰ ਦੇਖ ਕੇ ਵੀਰ ਨੂੰ। ਗੁਰਪ੍ਰੀਤ, ਕੀ ਹਾਲ ਆ ਵੀਰੇ? ਹਾਂ ਗੁਰਪ੍ਰੀਤ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ ਭੈਣੇ? ਗੁਰਪ੍ਰੀਤ, ਕੀ ਹਾਲ ਨੇ ਵੀਰੇ? ਕੀ ਹਾਲ ਨੇ ਵੀਰੇ? ਸਤਿ ਸ਼੍ਰੀ ਅਕਾਲ ਜੀ ਬੇਬੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਆ ਵੀਰੇ। ਗੁਰਪ੍ਰੀਤ, ਮੱਝ ਵਿਕਾਊ ਆ, ਮੱਝ ਲੈਣੀ ਆ? ਕਿਹੜੀ ਲੈਣੀ ਆ ਤੁਸੀਂ ਮੱਝ ਦੱਸੋ, ਕਿੰਨੇ ਲੀਟਰ ਦੁੱਧ ਵਾਲੀ?
ਕਹਿੰਦਾ ਦੋ ਦਵਾਵਾਂ, ਕਹਿੰਦਾ ਇੱਕ ਲੈਣੀ ਆ।
ਅੱਛਾ, ਆਪਣੇ ਕੋਲ ਆਹੀ ਦੋ ਕਮਰੇ ਨੇ ਹਨਾ ਜੀ? ਠੀਕ ਹੈ ਜੀ। ਉੱਪਰ ਸ਼ੈੱਡ ਹੀ ਪਾਇਆ ਵਾ ਹਨਾ ਜੀ?
ਇੱਧਰ ਸ਼ੈੱਡ ਪਾਇਆ।
ਆਹ ਚਾਦਰ ਹੈ।
ਇਹ ਮੇਰਾ ਗਿਰਿਆ ਹੀ ਪਿਆ ਜੀ ਜਮਾਂ ਹੀ।
ਅੱਛਾ, ਇਹ ਤੁਸੀਂ ਇੱਥੇ ਰਹਿੰਦੇ ਨਹੀਂ ਜੀ?
ਨਾ ਜੀ, ਤਾਂ ਗਿਰਿਆ ਹੀ ਪਿਆ।
ਅੱਛਾ, ਇਹ ਦੂਜੇ ਲੋਟੇ ਹਨਾ ਜੀ? ਇਹ ਫਿਰ ਮਤਲਬ, ਅੱਛਾ ਜੀ, ਇਹ ਤਾਂ ਬਿਲਕੁਲ ਹੀ ਡਿੱਗਿਆ ਵਾ ਹਨਾ, ਇਹ ਤੁਸੀਂ ਵਰਤਦੇ ਨਹੀਂ ਹਨਾ ਜੀ ਬਿਲਕੁਲ ਵੀ?
ਨਹੀਂ ਜੀ ਫਿਰ।
ਫਿਰ ਤੁਹਾਡੇ ਕੋਲ ਭੈਣੇ ਇੱਕੋ ਕਮਰਾ ਜੀ ਹੁਣ?
ਇੱਕ ਆਹ ਇਹਦੀ ਚੁੰਨੀ ਲੱਗੀ ਹੋਈ ਹੈ।
ਠੀਕ ਹੈ ਜੀ ਭੈਣੇ, ਇਹ ਤਾਂ ਫਿਰ ਤੁਹਾਡੀ ਬੜਾ ਔਖਾ ਨਾ। ਇਹ ਫਿਰ ਕਿੱਥੇ ਪੈਂਦਾ ਜੀ ਵੀਰ?
ਇਹਨੂੰ ਅਸੀਂ ਆਪਣੇ ਕੋਲੇ
ਠੀਕ ਹੈ ਜੀ।
ਇੱਥੇ ਹੀ ਪੈਂਦਾ ਹੈ, ਜਦੋਂ ਰਾਤ ਨੂੰ ਬਾਹਰ ਖੋਲ ਕੇ ਜਦੋਂ।
ਅੱਛਾ ਜੀ, ਆਹ ਫਿਰ ਨਿਊ ਕਾਹਦੇ ਲਈ ਪੱਟੀ ਜੀ?
ਇਹ ਤਾਂ ਜੀ ਨੀਵਾਂ ਹੈ, ਹੁਣ ਮੀਂਹ ਪੈਣਗੇ ਜਿਵੇਂ ਅੱਗੇ ਪਾਣੀ ਫਿਰ ਸਾਰਾ ਨਾਲਾ ਬੰਦ ਹੋ ਜਾਂਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਸਕੂਲ 'ਚ ਵੀ ਪੈਪ ਪਾਉਣ ਲੱਗੇ।
ਠੀਕ ਹੈ ਜੀ, ਠੀਕ ਹੈ। ਫਿਰ ਤਾਂ ਬੜਾ ਔਖਾ ਨਾ ਜੀ। ਇਹ ਜਨਮ ਤੋਂ ਹੀ ਇਦਾਂ ਜੀ ਫਿਰ?
ਨਹੀਂ, ਜਨਮ ਤੋਂ ਤਾਂ ਨਹੀਂ ਸੀ, ਪਹਿਲਾਂ ਤਾਂ ਠੀਕ
ਸੱਟ ਲੱਗੀ ਸੀ।
ਹਾਂਜੀ।
ਸਕੂਟਰ ਦੇ ਮੂਹਰੇ ਆ ਗਿਆ ਸੀ।
ਅੱਛਾ ਜੀ, ਕਿੰਨੀ ਕੁ ਉਮਰ ਤੀ ਜੀ ਉਦੋਂ?
ਜਦ ਤਾਂ ਇਹ ਮੇਰੇ ਖਿਆਲ ਖਾਨੇ 8-9 ਸਾਲ ਦਾ ਸੀ।
ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਮੂੰਡ ਖੇੜਾ ਪਿੰਡ ਦੇ ਵਿੱਚ ਹਾਂ ਜੀ, ਔਰ ਇਹ ਸਾਡੇ ਬਿਲਕੁਲ ਨਾਲ ਪਿੰਡ ਆ ਜੀ, Apna farz seva society ਦੇ ਦੋ ਕੁ ਪਿੰਡ ਵਿਚਾਲੇ ਆਉਂਦੇ ਨੇ ਜੀ। ਇਹ ਗੁਰਪ੍ਰੀਤ ਵੀਰ ਨੂੰ ਤੁਸੀਂ ਦੇਖ ਰਹੇ ਹੋ, ਬੜਾ ਗਰੀਬ ਪਰਿਵਾਰ ਆ ਬਹੁਤ ਜ਼ਿਆਦਾ। ਘਰ ਦੇ ਵਿੱਚ ਨਾ ਤਾਂ ਕੋਈ ਘਰ ਦਾ ਪ੍ਰਬੰਧ ਆ, ਨਾ ਕੋਈ ਰਹਿਣ ਦਾ, ਨਾ ਰੱਖਣ ਦਾ। ਇਹ ਵੀਰ ਨੂੰ ਬਹੁਤ ਸਾਲ ਹੋ ਗਏ ਸੜਕਾਂ ਤੇ ਹੀ, ਮਤਲਬ ਹਰ ਵਕਤ ਸਵੇਰੇ ਨਿਕਲ ਜਾਣਾ, ਸ਼ਾਮ ਨੂੰ ਮੁੜਨਾ, ਹਰ ਵਕਤ ਇਦਾਂ ਹੀ ਫਿਰੀ ਜਾਣਾ, ਘਰੇ ਖੜਨਾ ਨਹੀਂ, ਨਾ ਕੋਈ ਸਾਂਭ ਸੰਭਾਲ। ਪਹਿਲਾਂ ਮਾਂ-ਬਾਪ ਵੀ ਸੀਗੇ ਕੁਝ, ਉਹ ਵੀ ਕੇਅਰ ਕਰਦੇ ਸੀ, ਹੁਣ ਵੀ ਪਰਿਵਾਰ ਕੇਅਰ ਤਾਂ ਕਰਦਾ, ਪਰ ਜਦੋਂ ਕੋਈ ਐਸਾ ਘਰ ਦੇ ਵਿੱਚ ਇਨਸਾਨ ਹੁੰਦਾ, ਪਰਿਵਾਰ ਦੇ ਵੀ ਹੱਥ ਖੜੇ ਹੋ ਜਾਂਦੇ ਨੇ ਜੀ। ਤੇ ਨਾਲ ਸਾਰੇ ਨਗਰ ਦੇ ਵੀਰ ਨੇ ਜੀ, ਮੋਹਤਬਰ ਜਿਹੜੇ ਵੀਰ ਨੇ, ਸਾਰਿਆਂ ਨੇ ਇਤਲਾਹ ਸਾਨੂੰ ਦਿੱਤੀ ਜੀ। ਔਰ ਅਸੀਂ ਇਹਨਾਂ ਨੂੰ ਸੜਕਾਂ ਤੇ ਬਹੁਤ ਦੇਖਦੇ ਸੀ ਆਉਂਦੇ ਜਾਂਦੇ ਜੀ। ਅਸੀਂ ਇਹਨੂੰ ਬਹੁਤ ਵਾਰੀ ਖੜ ਕੇ ਮਿਲੇ ਵੀ ਹਾਂ ਜੀ। ਪਰ ਸਾਨੂੰ ਫਿਰ ਸੁਨੇਹਾ ਇਹ ਹੁੰਦਾ ਸੀ ਵੀ ਯਾਰ ਪਰਿਵਾਰ ਨਾਲ ਗੱਲ ਕਰੀਏ। ਫਿਰ ਸਾਨੂੰ ਕਿਸੇ ਨੇ ਕਿਹਾ ਵੀ ਪਰਿਵਾਰ ਸਾਂਭਦਾ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਮਾਂ ਬਾਪਾਂ ਦੀ ਵੀ ਮੌਤ ਹੋ ਗਈ।
ਦੁਪਹਿਰ ਹੈ ਤਾਂ ਵੀ ਕਦੇ ਰੱਖਦੇ ਨੇ।
ਹਾਂਜੀ। ਗੁਰਪ੍ਰੀਤ, ਕੀ ਹਾਲ ਨੇ ਵੀਰੇ?
ਠੀਕ ਨੇ।
ਉਮਰ ਕਿੰਨੀ ਆ ਤੁਹਾਡੀ? ਹੈ ਵੀਰੇ? ਪਤਾ ਨਹੀਂ ਕਿੰਨੀ ਉਮਰ ਹੈ ਜੀ, ਕਿੰਨੀ ਕੁ ਉਮਰ ਹੋਣੀ ਜੀ ਇਹਨਾਂ ਦੀ ਮਤਲਬ? ਓਕੇ। ਔਰ ਅਸੀਂ ਇਹਨਾਂ ਨੂੰ ਇਸ ਵਕਤ ਜੀ ਲਚਕਾਣੀ ਪਿੰਡ Apna farz seva society ਦੇ ਵਿੱਚ ਲੈ ਕੇ ਚੱਲੇ ਹਾਂ ਤਾਂ ਜੋ ਇਹਨਾਂ ਦੇ ਚੰਗੀ ਸਾਂਭ ਸੰਭਾਲ ਹੋ ਸਕੇ। ਔਰ ਕਿਉਂਕਿ ਹਰ ਵਕਤ ਨੰਗੇ ਪੈਰੀਂ ਇਦਾਂ ਹੀ ਜਿਹੜਾ ਸੜਕਾਂ ਤੇ ਗਰਮੀ ਦੇ ਵਿੱਚ ਫਿਰੀ ਜਾਣਾ
ਕਿੱਥੇ ਚੱਪਲਾਂ ਸਿੱਟ ਕੇ ਨੰਗਾ ਹੀ ਫਿਰੀ ਜਾਂਦਾ।
ਠੀਕ ਹੈ ਜੀ।
ਪਾ ਦੇਵੇ ਤਾਂ ਉਹਨੂੰ।
ਠੀਕ ਹੈ ਜੀ। ਇਹ ਬੇਬੇ ਜੀ, ਮਤਲਬ ਇਹਦੇ ਜਦੋਂ ਸੱਟ ਲੱਗੀ ਆ, ਤੁਸੀਂ ਕਹਿੰਦੇ ਉਦੋਂ ਪਹਿਲਾਂ ਠੀਕ ਸੀਗਾ ਜੀ?
ਛੋਟੇ ਛੋਟੇ ਤੇ
ਓਕੇ, ਫਿਰ ਤਾਂ ਜਨਮ ਤੋਂ ਹੀ ਇਦਾਂ ਸੀਗਾ ਜੀ।
ਹੀ ਕੱਖ ਪਾਉਂਦਾ ਸੀ ਡੰਗਰਾਂ ਨੂੰ ਪਹਿਲਾਂ ਇਹ।
ਓਕੇ ਜੀ।
ਆਹ ਦੇਖੋ, ਹੁਣ ਖੜੀ ਹੈ ਟੋਕਰੇ ਵੀ, ਇਹ ਕਹਿੰਦੇ ਦੱਸ ਦੇ, ਕਹਿੰਦੇ ਉੱਥੇ ਲਿਆ ਕੇ ਕੱਖ ਸਿੱਟਦਾ ਨਾ ਹੁਣ।
ਓਕੇ ਜੀ, ਓਕੇ ਜੀ, ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ।
ਸਕੂਟਰ ਵਾਲਾ ਆਇਆ ਜੀ ਇੱਥੋਂ ਦੁਪਹਿਰੇ ਵੇਲੇ ਜੀ।
ਠੀਕ ਹੈ ਜੀ।
ਆ ਕੇ ਮਾਰਿਆ, ਜਦ ਤੋਂ ਨਹੀਂ ਇਹ ਕਾਮਯਾਬ ਹੋਇਆ।
ਸਕੂਟਰ ਵਾਲੇ ਨੇ ਜੀ? ਉਹ ਕਿੰਨੀ ਕੁ ਉਮਰ ਸੀ ਉਦੋਂ ਜਦੋਂ ਸੱਟ ਵੱਜੀ ਹੈ ਜੀ?
ਇਹ ਬਸ ਥੋੜੀ ਉਮਰ ਸੀ ਜੀ, ਜਦ ਤਾਂ ਮੁੰਡਾ ਤੇ 10-12 ਸਾਲ ਦਾ ਸੀ, 8-9।
ਅੱਛਾ, 10-12 ਸਾਲ ਤੱਕ ਕੋਈ ਪ੍ਰੋਬਲਮ ਨਹੀਂ ਸੀ, ਹੈ ਨਾ ਜੀ ਬੇਬੇ ਜੀ?
ਨਾ ਨਾ ਜੀ, ਪਹਿਲਾਂ ਤਾਂ ਹੈ ਹੀ ਨਹੀਂ।
ਅੱਛਾ ਜੀ, ਓਕੇ। ਮਤਲਬ ਜਨਮ ਤੋਂ ਨਹੀਂ ਹੈਗਾ ਜੀ, ਮੰਦਬੁੱਧੀ ਨਹੀਂ ਕਹਿ ਸਕਦੇ ਜੀ।
ਇਹ ਆਪਣੀ ਉਮਰ ਤੋਂ ਘੱਟ ਹੈ ਜੀ ਇਹਨਾਂ ਦੀ ਉਮਰ ਤਾਂ।
ਨਹੀਂ, ਉਹ ਠੀਕ ਹੈ ਜੀ।
40 ਸਾਲ ਦੀ ਹੈਗੀ ਆ, ਆਪਣੇ ਤੋਂ ਘੱਟ ਆ ਉਮਰ ਇਹਦੀ।
ਅੱਛਾ ਜੀ।
40-42 ਸਾਲ ਦੀ ਹੈਗੀ ਆ।
ਗੁਰਪ੍ਰੀਤ ਵੀਰੇ, ਕੀ ਨਾਮ ਆ ਬਾਪੂ ਜੀ ਦਾ, ਪਤਾ ਕੀ ਨਾਮ ਆ? ਹੈ ਲਾਣੇਦਾਰ, ਇਹਨਾਂ ਦਾ ਕੀ ਨਾਮ ਆ ਬਾਈ ਉਹਨਾਂ ਦਾ, ਪਤਾ ਕੁਛ?
ਹਾਂ।
ਮੇਰਾ ਵੀ ਨਹੀਂ ਪਤਾ।
ਕੀ ਨਾਮ ਆ? ਨਾਮ ਦੱਸੋ।
ਬਾਹਰ ਲਿਆ ਹੋਊਗਾ, ਸਿੱਟਦਾ ਨਹੀਂ।
ਕੀ ਨਾਮ ਆ ਬਾਪੂ ਦਾ, ਨਾਮ ਕੀ ਆ?
ਆਂਦਾ ਆਂਦਾ।
ਇਹ ਨੇ ਅਸਲ ਭਗਤ ਤਾਂ ਜੀ, ਪਰ ਜਿਸ ਘਰ ਦੇ ਵਿੱਚ ਇਹ ਹੁੰਦੇ ਨੇ ਨਾ ਜੀ, ਘਰ ਪਰਿਵਾਰ ਸਾਰਾ ਖੇਰੂ ਖੇਰੂ ਹੋ ਜਾਂਦਾ ਜੀ। ਅਸੀਂ ਤਾਂ ਇਹ ਚੀਜ਼ਾਂ ਨਾਲ ਹਰ ਵਕਤ ਵਿਚਰਦੇ ਹਾਂ। 104 ਮੈਂਬਰਾਂ ਦਾ ਪਰਿਵਾਰ ਹੋ ਚੁੱਕਿਆ ਜੀ ਲਚਕਾਣੀ ਪਿੰਡ ਦੇ ਵਿੱਚ ਔਰ ਦਿਨੋਂ ਦਿਨ ਇਹ ਵੱਧਦਾ ਜਾ ਰਿਹਾ। ਸਾਡੀ ਕੋਸ਼ਿਸ਼ ਕੀ ਆ? ਸਾਡੀ ਇਦਾਂ ਦੇ ਵੀਰਾਂ ਨਾਲ ਖੜਨ ਦੀ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਇੰਨੀ ਤਾਕਤ ਦੇਣ, ਅਸੀਂ ਇਦਾਂ ਦੇ ਵੀਰਾਂ ਲਈ ਬਹੁਤ ਵੱਡਾ ਘਰ ਜਿਹੜਾ ਬਣਾ ਸਕੀਏ ਜੀ, ਜਿਹਦੇ ਵਿੱਚ ਇਦਾਂ ਦੇ ਗੁਰਪ੍ਰੀਤ ਵਰਗੇ ਵੀਰਾਂ ਨੂੰ ਲਿਆ ਕੇ ਸਾਂਭ ਸੰਭਾਲ ਕੀਤੀ ਜਾਵੇ ਔਰ ਇਦਾਂ ਦੇ ਪਰਿਵਾਰ ਸੌਖੇ ਹੋ ਸਕਣ। ਕਿਉਂਕਿ ਆਪ ਜੀ ਨੇ ਦੇਖਿਆ ਘਰ-ਬਾਰ ਢਿਹਾ ਵਾ ਘਰ ਆ ਔਰ ਘਰ ਦੇ ਉੱਪਰ ਵੀ ਚਾਦਰਾਂ ਜਿਹੜੀਆਂ ਪਾ ਕੇ ਗਰੀਬ ਪਰਿਵਾਰ ਗੁਜ਼ਾਰਾ ਕਰ ਰਿਹਾ। ਉਹਨੂੰ ਕਿੱਦਾਂ ਸਾਂਭਣਗੇ? ਇਲਾਜ ਤਾਂ ਬਹੁਤ ਦੂਰ ਦੀ ਗੱਲ ਆ, ਇਲਾਜ ਤਾਂ ਕਰਾ ਹੀ ਨਹੀਂ ਪਾਉਣਗੇ, ਪਰ ਇਹਨੂੰ ਸਾਂਭ ਵੀ ਨਹੀਂ ਸਕਦੇ ਜੀ ਪਰਿਵਾਰ, ਕਿਉਂਕਿ ਇਦਾਂ ਦੇ ਵੀਰ ਕਿਤੇ ਨਾ ਕਿਤੇ ਬੱਸ ਕਰਾ ਦਿੰਦੇ ਨੇ ਪਰਿਵਾਰਾਂ ਦੀ, ਕਿਉਂਕਿ ਜਦੋਂ ਦਿਮਾਗ ਹੀ ਨਹੀਂ ਹੈਗਾ ਸਿਰ ਦੇ ਵਿੱਚ, ਉਹ ਫਿਰ ਸੁੱਧ ਬੁੱਧ ਨਹੀਂ ਹੈਗੀ। ਇਸ ਕਰਕੇ ਨਾ ਨਹਾਉਣਾ ਨਾ ਆਮ ਨਾਗਰਿਕਾਂ ਵਾਂਗੂ ਰਹਿ ਹੀ ਨਹੀਂ ਸਕਦੇ ਇਦਾਂ ਦੇ ਵੀਰ।
ਹਾਂ।
ਹੈਂ, ਬਸ ਠੀਕ।
ਔਰ
ਤੈਨੂੰ ਉੱਥੇ ਬਹੁਤ ਵਧੀਆ ਸਾਂਭ ਸੰਭਾਲਣਗੇ, ਨਵਾਉਣਗੇ, ਕੱਪੜੇ ਵਧੀਆ, ਖਾਣਾ ਪੀਣਾ ਵਧੀਆ, ਠੀਕ ਹੈ? ਇਹਨਾਂ ਕੋਲੇ ਰਹੀਂ ਤੂੰ।
ਔਰ ਅੱਗੇ ਸਾਡੀ ਸੰਗਤਾਂ ਅੱਗੇ ਬੇਨਤੀ ਹੈ ਜੀ।
ਕਰਾਂਗੇ ਅਸੀਂ, ਚੰਗਾ।
ਵੀ ਇੱਦਾਂ ਦੇ ਵੀਰਾਂ ਲਈ ਜਿਹੜਾ ਘਰ ਬਣਾਇਆ ਜਾ ਰਿਹਾ ਲਚਕਾਣੀ ਪਿੰਡ ਦੇ ਵਿੱਚ, ਸਾਡਾ ਮਕਸਦ ਹੈਗਾ ਇੱਦਾਂ ਦੇ ਵੀਰਾਂ ਨਾਲ ਖੜ੍ਹਨ ਦਾ, ਕਿਉਂਕਿ ਪਹਿਲ ਪੰਜਾਬ ਦੇ ਆਧਾਰ ਤੇ ਹੈ ਜੀ। ਸਾਨੂੰ ਬਹੁਤ ਵੀਰ ਹਰ ਰੋਜ਼ ਵੀਡੀਓ ਫੁਟੇਜ ਆਉਂਦੀਆਂ ਨੇ ਸੰਗਤ ਜੀ, ਜਿਹੜੀਆਂ ਸਾਨੂੰ ਕਹਿੰਦੇ ਨੇ ਸਾਨੂੰ ਇੱਥੇ ਬੰਦਾ, ਇੱਥੇ ਬੰਦਾ ਸੜਕਾਂ ਤੇ। ਪਰ ਸਾਡੀ ਕੋਸ਼ਿਸ਼ ਆ, ਪਹਿਲ ਪੰਜਾਬ ਦੇ ਆਧਾਰ ਤੇ ਆ ਵੀ ਪੰਜਾਬੀ ਸਾਡੇ ਜਿਹੜੇ ਬੱਚੇ ਨੇ, ਸਾਡਾ ਵਿਤਕਰਾ ਕਿਸੇ ਨਾਲ ਨਹੀਂ, ਕੋਈ ਵੈਰ ਵਿਰੋਧ ਨਹੀਂ, ਇੱਕ ਅੱਖ ਨਾਲ ਸਭ ਨੂੰ ਦੇਖਦੇ ਹਾਂ ਜੀ, ਗੁਰੂ ਸਾਹਿਬ ਕਿਰਪਾ ਕਰਨ। ਪਰ ਕੋਸ਼ਿਸ਼ ਆ ਵੀ ਪਹਿਲਾਂ ਪਹਿਲ ਦੇ ਆਧਾਰ ਤੇ ਇੱਦਾਂ ਦੇ ਪਰਿਵਾਰਾਂ ਦੀ ਮਦਦ ਹੋਵੇ, ਉਹਨਾਂ ਦੀ ਜਿਹੜੀ ਲਾਈਫ ਸੌਖੀ ਲੰਘ ਸਕੇ ਔਰ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਹੋ ਸਕੇ ਜੀ। ਔਰ ਆਪ ਜੀ ਨੇ ਦੇਖਣਾ ਕਿੱਦਾਂ ਇਹਨਾਂ ਦਾ ਫਿਊਚਰ ਜਿਹੜਾ ਚੰਗਾ ਹੋਣਾ, ਆਪ ਜੀ ਅਰਦਾਸਾਂ ਕਰਨੀਆਂ ਨੇ। ਔਰ ਸਾਰੇ ਨਗਰ ਦਾ ਵੀ ਤਹਿ ਦਿਲੋਂ ਧੰਨਵਾਦ। ਔਰ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਇਸ ਪਰਿਵਾਰ ਦੇ ਸਿਰ ਤੇ ਵੀ ਮਿਹਰ ਭਰੇ ਹੱਥ ਰੱਖੇ, ਕਿਉਂਕਿ ਗਰੀਬੀ ਦੇ ਦਿਨ ਕੱਟਣੇ ਬੜੇ ਮੁਸ਼ਕਲ ਹੋ ਜਾਂਦੇ ਨੇ ਕਈ ਵਾਰੀ। ਭੈਣੇ, ਹੋਰ ਕੀ ਗਲਤੀਆਂ ਕਰਦਾ ਜੀ ਵੀਰ ਇਹ?
ਨਹੀਂ, ਕੁਛ ਵੀ ਨਹੀਂ, ਗਲਤੀ ਕੋਈ ਨਹੀਂ ਕਰਦਾ।
ਵੀਰ ਜੀ, ਇਹਨੂੰ ਜਿਵੇਂ ਇਹ ਬਾਹਰ ਜ਼ਿਆਦੇ ਰਹਿੰਦਾ।
ਜੀ।
ਇਹਨੂੰ ਜੀ ਬੀੜੀ ਸਿਗਰਟ ਬਾਹਰੋਂ ਪੀਣ ਨੂੰ ਦੇ ਦਿੰਦੇ ਨੇ। ਕਈ ਵਾਰ ਤਾਂ ਇਹਨੂੰ ਨਸ਼ਾ ਏਦਾਂ ਦਾ ਵੀ।
ਭੈਣੇ, ਇੱਕ ਗੱਲ ਦੱਸੋ, ਉਹ ਤਾਂ ਚਲੋ ਨਾਰਮਲ ਗੱਲ ਆ ਗਈ ਵੀ ਜਿਵੇਂ ਮਤਲਬ ਇੱਕ ਬੰਦਾ ਉੱਚੀ ਬੋਲਦਾ, ਜਿਵੇਂ ਦੌਰਾ, ਉਹ ਚੀਜ਼ ਹੈਗੀ ਕੋਈ? ਓਕੇ, ਕਿਉਂਕਿ ਸਾਨੂੰ ਨਾ ਜਦੋਂ ਇਲਾਜ ਸ਼ੁਰੂ ਕਰਦੇ ਆ, ਉੱਥੇ ਸਾਨੂੰ ਇਹਦੀ ਡਿਟੇਲ ਸਾਰੀ ਪਤਾ ਹੋਣੀ ਚਾਹੀਦੀ ਹੈ। ਜਿਹੜੀ ਜਦੋਂ ਆਪਾਂ ਇਲਾਜ ਸ਼ੁਰੂ ਕਰਦੇ ਹਾਂ ਨਾ ਜੀ, ਇੱਕ ਬੈਕਗਰਾਉਂਡ ਉਹਦਾ ਜਿਹੜਾ ਸਾਨੂੰ ਬਹੁਤ ਜ਼ਰੂਰੀ ਹੈ ਜੀ। ਕਦੇ ਇਹਨੂੰ ਦੌਰਾ ਪਿਆ ਹੋਵੇ ਲਾਈਫ ਦੇ ਵਿੱਚ, ਕਦੇ ਇਹਨੇ ਇਕੱਲੇ ਨੇ ਬੇਬੇ ਜੀ, ਮਤਲਬ ਜਿਵੇਂ ਇੱਕ ਨਾ ਬੰਦਾ ਮਤਲਬ ਉੱਚੀ ਉੱਚੀ ਜਿਵੇਂ ਬੋਲਣ ਲੱਗ ਜਾਂਦਾ, ਉੱਦਾਂ ਵੀ ਕਰਦਾ? ਓਕੇ, ਠੀਕ ਹੈ ਜੀ, ਠੀਕ ਹੈ। ਗੁਰਪ੍ਰੀਤ, ਚੱਲ ਚੱਲੀਏ ਫਿਰ ਆਪਾਂ, ਆ ਜਾ, ਆ ਜਾ, ਉੱਥੇ ਚੱਲੀਏ, ਮੱਝ ਲੈ ਕੇ ਆਈਏ ਵੀਰੇ। ਵਾਹ ਜੀ ਵਾਹ, ਕਿੰਨਾ ਸਿਆਣਾ। ਹਾਂਜੀ, ਬਿਲਕੁਲ ਜੀ।
ਪਤਾ ਹੀ ਨਹੀਂ ਜੀ ਜਿਹੜਾ ਕੋਈ ਰਾਤ ਨੂੰ ਇਹ ਨਹੀਂ ਪਤਾ ਕੈ ਵਜੇ ਤੋਂ ਕਿੱਥੇ ਸੜਕ ਤੇ ਫਿਰਦਾ, ਕਿੱਥੇ।
ਵਾਹ ਜੀ ਵਾਹ। ਆ ਜਾ ਵੀਰੇ, ਚੱਲੀਏ, ਖੜੇ ਹੋ ਜਾ ਵੀਰੇ। ਠੀਕ ਹੈ, ਠੀਕ ਹੈ ਵੀਰੇ। ਦੇਖੋ ਤੁਸੀਂ, ਐਦਾਂ ਹੀ ਨਹੀਂ ਸੜਕਾਂ ਤੇ ਇੱਕਣੇ ਹੌਲੀ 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 ਇੱਕਣੇ ਤੁਰੀ ਜਾਣਾ ਜੀ। ਹਰ ਰੋਜ਼ ਸਾਰਾ ਦਿਨ, ਕਈ ਦਿਨ ਸਾਨੂੰ, ਕਈ ਵਾਰੀ ਰਾਤਾਂ ਨੂੰ ਵੀ ਸਾਨੂੰ ਮਿਲਿਆ ਜੀ ਇਹ ਸੜਕਾਂ ਤੇ, ਦਿਨ ਰਾਤ ਆਈਂ ਸੜਕਾਂ ਤੇ, ਮਤਲਬ ਦੋ ਦੋ ਪਿੰਡ ਟੱਪ ਜਾਂਦਾ ਜੀ। ਠੀਕ ਹੈ ਬੇਬੇ ਜੀ, ਤੁਸੀਂ ਨਾ ਭੈਣੇ ਸਾਡੇ ਕੋਲ ਉੱਥੇ ਆਇਓ ਜੀ, ਮਿਲਣ ਆਇਓ ਇੱਕ ਵਾਰੀ, ਆਪ ਜੀ ਨੂੰ ਪਤਾ ਲੱਗੂਗਾ ਘਰ-ਬਾਰ ਦਾ, ਹੈ ਨਾ ਜੀ। ਉੱਥੇ ਤੁਸੀਂ ਆਇਓ ਜ਼ਰੂਰ ਸਾਰਾ ਪਰਿਵਾਰ ਆ, ਬਿਲਕੁਲ ਨੇੜੇ ਹੀ ਆ ਜੀ, ਰੋਡ ਦੇ ਉੱਪਰ ਹੀ ਬਣ ਰਿਹਾ ਘਰ ਜੀ। ਆਪ ਜੀ ਆਇਓ, ਮੈਂ ਕਾਰਡ ਦੇ ਕੇ ਜਾਂਦਾ ਆਪ ਜੀ ਨੂੰ ਜੀ, ਤੁਸੀਂ ਇੱਕ ਵਾਰੀ ਜ਼ਰੂਰ ਮਿਲਣ ਆਇਓ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੈ ਲਓ ਜੀ, ਲਓ, ਆਹ ਲੈ ਲਓ ਭੈਣੇ, ਆਹ ਲੈ ਲਓ। ਕਿੱਥੇ ਗਿਆ ਬੰਦਾ? ਆ ਜਾ ਵੀਰੇ, ਆ ਜਾ। ਕਿੰਨਾ ਸਿਆਣਾ ਬੰਦਾ ਤਾਂ ਭਾਈ ਸਾਡਾ ਭਰਾ। ਵਾਹ ਜੀ ਵਾਹ। ਬਸ ਐਦਾਂ ਹੀ ਜੀ, ਜਿੱਦਾਂ ਇਹ ਹੁਣ ਤੁਰ ਰਿਹਾ ਜੀ, ਦਿਨ ਰਾਤ ਐਦਾਂ ਹੀ ਸੜਕਾਂ ਤੇ ਕੱਢਤੇ ਵੀਰ ਨੇ। ਔਰ ਗੁਰਪ੍ਰੀਤ ਸਿੰਘ ਇਸ ਵੀਰ ਦਾ ਨਾਮ ਆ। ਮਾਂ ਬਾਪ ਦੀ ਮੌਤ ਹੋ ਗਈ। ਮਾਂ ਬਾਪ ਦੀ ਮੌਤ ਤੋਂ ਬਾਅਦ ਤਾਂ ਹੋਰ ਵੀ ਹਾਲਾਤ ਜਿਹੜੇ ਮਤਲਬ ਵਿਗੜ ਗਏ। ਪਹਿਲਾਂ ਕੁਛ ਪਰਸੈਂਟ ਠੀਕ ਸੀਗਾ ਵੀਰ, ਮਤਲਬ ਹੁਣ ਮਾਂ ਬਾਪਾਂ ਦੀ ਮੌਤ ਤੋਂ ਬਾਅਦ ਤਾਂ ਫਿਰ ਜਦੋਂ ਕੋਈ ਸਹਾਰਾ ਹੀ ਨਾ ਬਚਾ, ਇਕੱਲੀ ਉਹ ਜਿਹੜੀ ਇਹਨਾਂ ਦੀ ਭਾਬੀ ਆ, ਉਹ ਵੀ ਬੱਚੇ ਪਾਲਦੀ ਆ ਆਪਣੇ, ਜਿਹੜਾ ਘਰ-ਬਾਰ ਚਲਾਉਂਦੀ, ਉਹ ਇਹਨਾਂ ਦੀ ਕੇਅਰ ਨਹੀਂ ਭੈਣ ਕਰ ਸਕਦੀ। ਆਪ ਜੀ ਨੂੰ ਪਤਾ, ਲੇਡੀਜ਼ ਇਦਾਂ ਦੇ ਵੀਰਾਂ ਨੂੰ। ਨਹੀਂ ਹਲੇ ਵੀਰੇ ਲਿਆ, ਉੱਥੇ ਬਿਠਾ ਲੈਣੇ। ਚਲੋ ਆ ਜਾ, ਆ ਜਾ ਗੁਰਪ੍ਰੀਤ ਵੀਰੇ।
ਤੇ ਉਹਨਾਂ ਦੇ ਵੀਰੇ ਫਿਰ ਆਪਾਂ ਨਾ।
ਵਾਹ ਜੀ ਵਾਹ। ਹਾਂਜੀ, ਹਾਂ ਵੀਰੇ, ਬਿਲਕੁਲ, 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 ਬਿਲਕੁਲ। ਵਾਹਿਗੁਰੂ ਸੱਚੇ ਪਾਤਸ਼ਾਹ। ਔਰ ਪਹਿਲ ਦੇ ਆਧਾਰ ਤੇ ਇਦਾਂ ਦੇ ਵੀਰਾਂ ਦੀ ਵੀਰੇ, ਇਹਦਾ ਦੇਖੋ ਤੁਸੀਂ ਉਹਦੀ ਨਾ ਇੱਥੇ ਲਾਈਫ ਇਹਦੀ ਕਿਵੇਂ ਚੇਂਜ ਹੋਣੀ ਆ ਉੱਥੇ ਜਾ ਕੇ। ਓਕੇ ਵੀਰੇ, ਓਕੇ ਵੀਰੇ, ਓਕੇ। ਇੱਧਰ ਨੂੰ ਹੋ ਜਾ, ਮੈਨੂੰ ਲੱਗਦਾ ਗੱਡੀ ਨੇ ਲੰਘਣਾ। ਅੱਛਾ ਤਾਂ ਨਾ ਜੀ, ਕੁਛ ਨਹੀਂ ਛਕਣਾ ਵੀਰੇ, ਕੁਛ ਨਹੀਂ ਛਕਣਾ ਵੀਰੇ, ਕੁਛ ਨਹੀਂ ਛਕਣਾ। ਕੱਢ ਲਓ ਵੀਰੇ, ਇੱਧਰ ਨੂੰ ਹੋ ਜਾਓ ਜੀ ਮਾੜਾ, ਗੱਡੀ ਲੰਘਣੀ ਹੈ। ਕੱਢ ਲਓ ਵੀਰੇ, ਕੱਢ ਲਓ, ਕੱਢ ਲਓ, ਕੱਢ ਲਓ ਵੀਰੇ। ਕੀ ਹਾਲ ਆ ਵੀਰੇ? ਆ ਜਾ ਭਾਈ, ਆ ਜਾ ਗੁਰਪ੍ਰੀਤ। ਮੈਂ ਕਹੂੰਗਾ ਗੁਰਪ੍ਰੀਤ ਦੀ ਇੱਕ ਵਾਰੀ ਲਾਈਫ ਜ਼ਰੂਰ ਦਿਖਾਉਂਦੇ ਰਹੋ, ਇਹਨੇ ਬੜਾ ਸਮਾਂ ਸੜਕਾਂ ਤੇ ਕੱਟਿਆ। ਗੁਰਪ੍ਰੀਤ ਸਿੰਘ ਨਾਮ ਆ ਗੁਰਪ੍ਰੀਤ? ਠੀਕ ਆ।
ਜ਼ਿਆਦਾ ਗੰਗੂ ਦੇ ਨਾਂ ਤੋਂ ਬੋਲੋ।
ਠੀਕ ਆ ਜੀ, ਗੰਗੂ। ਠੀਕ ਹੈ, ਗੁਰਪ੍ਰੀਤ ਸਿੰਘ ਗੰਗੂ।
ਪਤਾ ਨਹੀਂ ਕਿੰਨੇ ਹਜ਼ਾਰਾਂ ਕਿਲੋਮੀਟਰ ਕੱਢਤਾ ਹੋਣਾ ਜੀ।
ਅੱਛਾ ਜੀ, ਆਹੋ, ਇਹ ਤਾਂ ਹੁਣ ਮੈਨੂੰ ਵੀ ਬਹੁਤ ਸਾਲ ਹੋ ਗਏ ਇਹਨੂੰ ਦੇਖਦੇ ਨੂੰ ਜੀ। ਸਾਡੇ ਦਿਲ 'ਚ ਤਾਂ ਬਹੁਤ, ਇੱਧਰ ਨੂੰ ਆ ਜਾਓ ਗੁਰਪ੍ਰੀਤ ਵੀਰੇ, ਇੱਧਰ ਨੂੰ। ਦਿਲ 'ਚ ਤਾਂ ਬਹੁਤ ਸੀਗਾ ਸਾਨੂੰ ਇਹਦੀ ਪਰਿਵਾਰ ਫਿਰ ਇੱਕ ਵਾਰੀ ਹਾਂ ਕਰੇ। ਹਾਂਜੀ, ਹਾਂਜੀ, ਹਾਂਜੀ। ਗੁਰਪ੍ਰੀਤ ਵੀਰੇ ਬਹਿ ਜਾਓ, ਆ ਜਾਓ, ਆ ਜਾਓ ਵੀਰੇ, ਆ ਜਾ ਵੀਰੇ, ਆ ਜਾ, ਆ ਜਾ ਮੇਰੇ ਭਾਈ, ਵੈਰੀ ਗੁੱਡ। ਬਹਿ ਜਾਓ ਚੜ੍ਹ ਕੇ ਵਿੱਚ ਵੀਰੇ, ਬਹਿ ਜਾਓ, ਚੜ੍ਹ ਜਾਓ ਵਿੱਚ, ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ। ਇਹ ਵੈਰੀ ਗੁੱਡ, ਵਾਹਿਗੁਰੂ। ਬਹਿ ਜਾ ਵੀਰੇ, ਚੱਪਲਾਂ ਕੱਢ ਕੇ ਥੱਲੇ ਰੱਖ ਲਓ ਇਹਦੇ, ਕੱਢ ਦੋ, ਕੱਢ ਦੋ, ਕੱਢ ਦੋ। ਹਾਂ। ਬਹਿ ਜਾ ਗੁਰਪ੍ਰੀਤ ਵੀਰੇ। ਔਰ ਇਦਾਂ ਦੇ ਜਿਹੜੇ ਵੀਰ ਨੇ, ਅਸੀਂ ਸੰਗਤਾਂ ਅੱਗੇ ਬੇਨਤੀ ਕਰਾਂਗੇ ਜੀ, ਮੈਂ ਕਹੂੰਗਾ ਜਿਹੜੀਆਂ ਇਦਾਂ ਦੇ ਵੀਰ ਨੇ ਉਹਨਾਂ ਦੀ ਇਤਲਾਹ ਸਾਡੇ ਤੱਕ ਜ਼ਰੂਰ ਪਹੁੰਚਾਈ ਜਾਵੇ। ਅਸੀਂ ਅੱਗੇ ਘਰ ਵੱਡਾ ਬਣਾਉਣਾ ਚਾਹੁੰਦੇ ਹਾਂ ਜੀ, ਹਲੇ ਆਪਣੇ ਕੋਲ ਜਗ੍ਹਾ ਬਹੁਤ ਥੋੜ੍ਹੀ ਹੈ ਜੀ। ਅੱਜ ਇਹ 105ਵਾਂ ਮੈਂਬਰ ਆ ਜੀ ਵੀਰ, ਪਰਿਵਾਰਕ ਮੈਂਬਰ। ਅਸੀਂ ਚਾਹੁੰਦੇ ਹਾਂ ਹੋਰ ਵੱਡੀਆਂ ਬਿਲਡਿੰਗਾਂ ਬਣਨ, ਹੋਰ ਜਿਹੜੇ ਇਦਾਂ ਦੇ ਵੀਰ ਨੇ ਗੰਗੂ ਵਰਗੇ, ਉਹਨਾਂ ਦੀ ਹੋਰ ਮਦਦ ਹੋ ਸਕੇ। ਸਾਨੂੰ ਬਹੁਤ ਵੀਰ ਵੀਡੀਓ, ਪਹਿਲਾਂ ਵੀ ਅਸੀਂ ਗੱਲ ਕੀਤੀ, ਭੇਜੀ ਜਾਂਦੇ ਨੇ ਵੀਡੀਓ, ਸਾਡੇ ਤੋਂ ਓਨੇ ਨਹੀਂ ਕਵਰ ਕੀਤੇ ਜਾਂਦੇ। ਬਹੁਤ ਵੀਰ ਵੀਡੀਓ ਭੇਜਦੇ ਨੇ, ਇੰਨੇ ਵੀਰ ਭੇਜਦੇ ਨੇ, ਨਾਰਾਜ਼ ਵੀ ਹੋ ਜਾਂਦੇ ਨੇ ਕਈ ਵੀਰ ਤਾਂ ਵੀ ਸਾਡਾ ਤੁਸੀਂ ਬੰਦਾ ਲੈਣ ਨਹੀਂ ਆਉਂਦੇ। ਸਾਡੀ ਕੋਸ਼ਿਸ਼ ਹੁੰਦੀ ਆ ਪਹਿਲ ਪੰਜਾਬ ਨੂੰ, ਆਪਣੇ ਕੋਲ ਉੱਥੇ ਵੀ ਜ਼ਿਆਦਾਤਰ 90%, 95% ਪੰਜਾਬੀ ਭਰਾ ਨੇ, ਵੀ ਪਹਿਲ ਆਪਾਂ ਆਪਣੇ ਘਰ ਨੂੰ, ਆਪਣਾ ਘਰ ਠੀਕ ਹੋਵੇ ਪਹਿਲਾਂ, ਠੀਕ ਆ, ਬਾਕੀਆਂ ਦੀ ਵੀ ਮਦਦ ਜ਼ਰੂਰ ਕਰਾਂਗੇ। ਖਾਲਸਾ ਸਾਰਿਆਂ ਨੂੰ ਇੱਕ ਅੱਖ ਨਾਲੇ ਦੇਖਦਾ, ਪਰ ਆਪਣਾ ਘਰ ਪਹਿਲਾਂ ਠੀਕ ਹੋਵੇ ਜੀ। ਧੰਨਵਾਦ ਜੀ। ਅਸੀਂ ਆਪ ਜੀ ਨੂੰ ਦਿਖਾਵਾਂਗੇ ਫਿਰ ਅਗਲੀ ਲਾਈਫ ਇਸ ਵੀਰ ਦੀ। ਠੀਕ ਆ ਵੀਰੇ, ਇਜਾਜ਼ਤ ਹੈ ਜੀ। ਠੀਕ ਆ ਜੀ, ਠੀਕ ਹੈ ਜੀ ਭੈਣੇ, ਠੀਕ ਹੈ ਜੀ ਬੇਬੇ ਜੀ, ਠੀਕ ਹੈ ਜੀ। ਮਾਰਿਓ ਤੁਸੀਂ ਗੇੜਾ, ਤੁਸੀਂ ਤਾਂ ਚਲੋ ਆਉਂਦੇ ਹੀ ਰਹਿੰਦੇ ਹੋ, ਪਰਿਵਾਰ ਨੂੰ ਵੀ ਇੱਕ ਵਾਰੀ ਜ਼ਰੂਰ ਲਿਆਇਓ ਜੀ।
ਕੋਈ ਨਾ, ਲੈ ਆਵਾਂਗੇ।
ਅੱਜ ਕੱਲ੍ਹ 'ਚ ਜ਼ਰੂਰ ਲਿਆਇਓ, ਜ਼ਰੂਰ ਲੈ ਕੇ ਆਇਓ। ਧੰਨਵਾਦ ਵੀਰੇ।
5-4 ਦਿਨ ਦੇ ਵਿੱਚ ਗੇੜਾ ਕਢਵਾ ਦਾਂਗੇ।
ਹਾਂ, ਜ਼ਰੂਰ, ਜ਼ਰੂਰ।
ਇਹਨੂੰ ਵੀ ਪਤਾ ਲੱਗ ਜੂਗਾ।
ਬਿਲਕੁਲ, ਬਿਲਕੁਲ, ਬਿਲਕੁਲ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ। ਠੀਕ ਹੈ ਵੀਰੇ।
ਆ ਜਾ ਗੁਰਪ੍ਰੀਤ ਵੀਰੇ, ਆ ਜਾ ਵੀਰੇ। ਦੇਖਿਓ, ਕੱਪੜੇ ਨਾ ਮੂਹਰੇ ਤੋਂ ਫਟੇ ਹੋਏ ਨੇ, ਮਾੜਾ ਧਿਆਨ ਰੱਖਿਓ। ਆ ਜਾਓ, ਆ ਜਾਓ, ਆਉਣ ਨਾ, ਵਿੱਚ ਨਾ ਆਉਣ। ਆ ਜਾ ਭਾਈ ਗੁਰਪ੍ਰੀਤ, ਹੋਰ ਠੀਕ ਆ ਵੀਰੇ?
ਹਾਂ।
ਠੀਕ ਹੈ ਵੀਰੇ। ਗੁਰਪ੍ਰੀਤ ਵੀਰੇ?
ਹਾਂ।
ਠੀਕ ਹੋ, ਖੁਸ਼ ਹੋ?
ਹਾਂ।
ਪੱਕਾ?
ਹਾਂ।
ਪੱਕਾ ਖੁਸ਼ ਹੋ?
ਹਾਂ।
ਵਾਹ ਜੀ ਵਾਹ ਵਾਹ। ਗੁਰਪ੍ਰੀਤ ਵੀਰੇ, ਤੁਹਾਡੇ ਇੱਧਰ ਦੇਖੋ, ਚੱਪਲਾਂ ਪਾ ਲਓ ਪਹਿਲਾਂ। ਹਾਂ ਵੀਰੇ, ਕੋਈ ਨਾ, ਕੋਈ ਨਾ। ਗੁਰਪ੍ਰੀਤ, ਤੁਹਾਡੇ ਮੰਮੀ ਡੈਡੀ ਦਾ ਕੀ ਨਾਮ ਸੀ, ਮਾਂ ਬਾਪਾਂ ਦਾ ਪਤਾ ਕੁਛ ਜੀ?
ਹਾਂ।
ਡੈਡੀ ਦਾ ਕੀ ਨਾਮ ਸੀ, ਪਿਤਾ ਤੁਹਾਡੇ ਬਾਪੂ ਦਾ? ਓਕੇ, ਪਤਾ ਮੰਮੀ ਦਾ ਨਾਮ ਪਤਾ, ਮਾਂ ਦਾ? ਅੱਛਾ, ਇੱਧਰ ਆ ਜਾਓ ਫਿਰ, ਆ ਜਾਓ, ਕੋਈ ਗੱਲ ਨਹੀਂ। ਅਸੀਂ ਇਸ ਟਾਈਮ ਸੰਗਤ ਜੀ ਪਹੁੰਚ ਚੁੱਕੇ ਹਾਂ ਜੀ ਲਚਕਾਣੀ ਪਿੰਡ ਦੇ ਵਿੱਚ ਜੀ। ਲਚਕਾਣੀ ਪਿੰਡ Apna FARZ SEWA SOCIETY ਦੇ ਵਿੱਚ ਅੱਜ ਵੀ ਹੁਣੇ ਜਿਹੜੀ ਐਂਬੂਲੈਂਸ ਮਰੀਜ਼ ਲੈ ਕੇ ਗਏ ਹੋਏ ਸੀਗੇ, ਇੱਕ ਮਰੀਜ਼ ਐਡਮਿਟ ਕਰਾਇਆ ਜੀ ਰਜਿੰਦਰਾ ਹਸਪੀਟਲ ਦੇ ਵਿੱਚ ਸਾਡੇ ਨਾਲ ਦੇ ਪਿੰਡੋਂ। ਔਰ ਬਾਕੀ ਜਿਹੜੇ ਵੀਰ ਸਾਰੇ ਕੋਈ ਪ੍ਰਸ਼ਾਦਾ ਛਕ ਰਿਹਾ, ਕੋਈ ਦਵਾਈਆਂ ਲੈ ਰਹੇ ਨੇ ਜੀ, ਔਰ ਕੁਝ ਅੰਦਰ ਹੋਣਗੇ ਵੀਰ ਜਿਹੜੇ ਇਸ ਵਕਤ ਹੁਣ ਆਪਣਾ ਆਸ਼ੀਆਨੇ ਦੇ ਵਿੱਚ ਅੰਦਰ ਵੜ ਜਾਣਗੇ ਜੀ, ਆਨੰਦ ਲੈਣਗੇ ਜ਼ਿੰਦਗੀ ਦਾ। ਔਰ ਗੁਰਪ੍ਰੀਤ ਬਾਈ ਦੀ ਵੀ ਜ਼ਿੰਦਗੀ ਜਿਹੜੀ ਤੁਸੀਂ ਦੇਖਣਾ ਇਹ ਸੇਵਾ, ਜੇ ਤੁਸੀਂ ਇਦਾਂ ਦੀ ਸੇਵਾ ਨੂੰ ਪਸੰਦ ਨਹੀਂ ਕਰਦੇ ਤਾਂ ਮੈਨੂੰ ਲੱਗਦਾ ਤੁਹਾਡੇ ਅੰਦਰੋਂ ਇਨਸਾਨ ਜਗਾਉਣ ਦੀ ਲੋੜ ਆ। ਜੇ ਤੁਸੀਂ ਪਸੰਦ ਕਰਦੇ ਹੋ ਤਾਂ ਤੁਸੀਂ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕੀ ਹੋਣਾ ਜੀ? ਸਿਰਫ ਇੱਕ ਇਦਾਂ ਦੀਆਂ ਰੂਹਾਂ ਨੂੰ ਔਰ ਇਦਾਂ ਦੇ ਆਸ਼ਰਮਾਂ ਨੂੰ ਸਪੋਰਟ ਹੋਣੀ ਆ ਸੰਗਤਾਂ ਦੀ। ਜੇ ਤੁਹਾਡੇ ਅੰਦਰੋਂ ਇਨਸਾਨ ਹੈ ਤਾਂ ਤੁਸੀਂ ਅੱਗੇ ਅੱਗੇ ਜ਼ਰੂਰ ਭੈਣ ਭਰਾਵਾਂ ਨੂੰ ਔਰ ਗੁਰਪ੍ਰੀਤ ਵੀਰ ਲਈ ਇੱਕ ਅਰਦਾਸ ਜ਼ਰੂਰ ਕਰਿਓ, ਤਾਂ ਜੋ ਇਹ ਵੀਰ ਤੰਦਰੁਸਤ ਹੋ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕੇ। ਗੁਰਪ੍ਰੀਤ ਵੀਰੇ ਆ ਜਾ, ਕੁਰਸੀ ਲਾਓ, ਕੁਰਸੀ ਲਾ ਲਓ ਪੁੱਤ, ਤੇ ਕੁਰਸੀ ਲਾ ਲਓ ਤੇ ਇੱਕ ਆਪਣਾ ਪਾਣੀ ਦਾ ਗਲਾਸ ਪਿਲਾਓ। ਆਹ ਕੁਰਸੀ ਲਿਆਇਓ ਇੱਕ ਵੀਰੇ। ਬਹਿ ਜਾ ਗੁਰਪ੍ਰੀਤ ਵੀਰੇ। ਵਾਹ ਜੀ, ਇੱਕ ਪਾਣੀ ਦਾ ਗਲਾਸ ਲਿਆਇਓ ਜੀ, ਪਾਣੀ ਦਾ ਗਲਾਸ, ਪਾਣੀ ਦਾ ਗਲਾਸ ਲਿਆਇਓ। ਗੁਰਪ੍ਰੀਤ ਵੀਰੇ, ਘਬਰਾਉਣਾ ਨਹੀਂ, ਆਪਾਂ ਆਪਣੇ ਘਰੇ ਹੀ ਆ ਗਏ, ਠੀਕ ਆ? ਘਬਰਾਉਂਦੇ ਤਾਂ ਨਹੀਂ?
ਹਾਂ।
ਠੀਕ ਆ, ਆ ਲਓ ਪਾਣੀ ਪੀਓ। ਵਾਹ ਜੀ ਵਾਹ। ਦੇਖ ਲਓ ਇਨਸਾਨ ਦੇ ਕਿਹੋ ਜਿਹੇ ਕਿਹੋ ਜਿਹੇ ਹਾਲਾਤ ਹੋ ਜਾਂਦੇ ਨੇ ਜੀ। ਗੁਰੂ ਮਹਾਰਾਜ ਨੇ ਇੱਕ ਦਿਮਾਗ ਦੀ ਕਮੀ ਦਿੱਤੀ ਆ ਇਨਸਾਨ ਨੂੰ, ਬਾਕੀ ਸਾਰਾ ਜਿਹੜਾ ਸਰੀਰ ਦੇ ਅੰਗ ਪੂਰੇ ਨੇ ਜੀ, ਔਰ ਇੱਕ ਦਿਮਾਗ ਨਹੀਂ ਸਰੀਰ ਦੇ ਤੇ ਹੈਗਾ, ਇਸ ਕਰਕੇ ਅੱਜ ਦੇ ਆਹ ਹਾਲਾਤ ਬਣ ਗਏ ਇਨਸਾਨ ਦੇ। ਤੇ ਆਪਾਂ ਨੂੰ ਦਿਮਾਗ ਦਿੱਤਾ ਪਰਮਾਤਮਾ ਨੇ, ਪਰ ਆਪਾਂ ਦਿਮਾਗ ਉਸ ਗੁਰੂ ਦੀ ਰਜ਼ਾ 'ਚ ਨਹੀਂ ਵਰਤਦੇ, ਦਿਮਾਗ ਕਿਤੇ ਹੋਰ ਚਲਾਉਂਦੇ ਆ, ਗੁਰੂ ਦਾ ਨਾਮ ਨਹੀਂ ਜਪਦੇ ਉਸ ਪਰਮਾਤਮਾ ਦਾ। ਇਸ ਕਰਕੇ ਸਾਨੂੰ ਲੋੜ ਆ ਇਨਸਾਨੀਅਤ ਲਈ ਵੀ ਅੱਗੇ ਆਉਣ ਦੀ ਲੋੜ ਆ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਪੀ ਲਿਆ ਬਾਪੂ ਜੀ ਪਾਣੀ? ਪੀ ਲਿਆ, ਪੀ ਲਿਆ। ਔਰ ਇਹਨਾਂ ਬਾਪੂ ਜੀ ਦੇ ਵੀ ਬਾਂਹ ਦੇ ਵਿੱਚ ਬਿਲਕੁਲ ਕੀੜੇ ਸੀਗੇ ਜੀ, ਤੇ ਹੁਣ ਤਾਂ ਠੀਕ ਨੇ, ਤੰਦਰੁਸਤ ਨੇ। ਠੀਕ ਆ ਸੰਗਤ ਜੀ, ਹੱਸਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਤੁਸੀਂ ਇਸ ਟਾਈਮ ਦੇਖ ਰਹੇ ਹੋ ਗੁਰਪ੍ਰੀਤ ਸਿੰਘ ਗੰਗੂ ਵੀਰ ਨੂੰ, ਔਰ ਇਹ ਉਹੀ ਗੁਰਪ੍ਰੀਤ ਹੈ ਜਿਹਨੂੰ ਤੁਸੀਂ ਹੁਣੇ ਆਪਣੀ ਸਕਰੀਨ ਤੇ ਦੇਖ ਕੇ ਹਟੇ ਹੋ। ਔਰ ਬੜੀ ਖੁਸ਼ੀ ਹੋ ਰਹੀ ਹੈ ਇਹਦੇ ਚਿਹਰੇ ਵੱਲ ਦੇਖ ਕੇ, ਸਾਡੀ ਤਾਂ ਰੂਹ ਜੀ ਖਿੜ ਗਈ ਜੀ ਇਹਨੂੰ ਦੇਖ ਕੇ ਵੀਰ ਨੂੰ। ਗੁਰਪ੍ਰੀਤ, ਕਿਵੇਂ ਆ ਵੀਰੇ? ਠੀਕ ਆ ਵੀਰੇ? ਹਾਂ। ਹੱਸਦਾ ਮਿਲਾ ਲਾ ਵੀਰੇ, ਪੱਕਾ ਠੀਕ ਆ? ਠੀਕ ਆ ਵੀਰੇ। ਔਰ ਤੁਸੀਂ ਦੇਖ ਰਹੇ ਹੋ ਜੀ, ਬੜੀ ਗੁਰੂ ਸਾਹਿਬ ਦੀ ਕਿਰਪਾ, ਇਸ਼ਨਾਨ ਕਰ ਲਿਆ ਜੀ ਇਸ ਵੀਰ ਨੇ। ਔਰ ਹੁਣ ਇਹਨੂੰ ਜਿਹੜਾ ਰੈਸਟ ਔਰ ਪ੍ਰਸ਼ਾਦਾ ਛਕ ਕੇ ਇਹਨੇ ਆਪਣਾ ਜਿਹੜਾ ਜ਼ਿੰਦਗੀ ਹੈ ਜਿਹੜੀ ਉਹ ਇਸ ਘਰ ਦੇ ਵਿੱਚ ਬਿਤਾਉਣੀ ਆ। ਇੱਥੇ ਹੀ ਦੁੱਖ ਸੁੱਖ ਔਰ ਮਾਂ ਬਾਪਾਂ ਦਾ ਪਿਆਰ, ਭੈਣ ਭਰਾਵਾਂ ਦਾ ਪਿਆਰ, ਸਾਰਾ ਕੁਝ ਅਸੀਂ ਕੋਸ਼ਿਸ਼ ਕਰਾਂਗੇ ਦੇਣ ਦੀ, ਜਿਹੜਾ ਇਹ ਫੀਲਿੰਗ ਇਸ ਇਨਸਾਨ ਦੀ ਜ਼ਿੰਦਗੀ 'ਚ ਆ ਸਕੇ ਵੀ ਇਹਨੂੰ ਮਾਂ ਬਾਪਾਂ ਦਾ ਪਿਆਰ ਜਾਂ ਦੋਸਤ ਮਿੱਤਰਾਂ ਦਾ ਜਾਂ ਜਿਹੜੇ ਸੰਗੀ ਸਾਥੀ ਨੇ, ਉਹ ਜਿਹੜੀ ਫੀਲਿੰਗ ਇਹਨੂੰ ਆ ਸਕੇ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਇਸ ਵੀਰ ਦਾ ਦਿਮਾਗ ਮੋੜਨ, ਇਹਨੂੰ ਉਹ ਚੀਜ਼ਾਂ ਸਮਝ ਲੱਗੇ ਵੀਰ ਨੂੰ, ਔਰ ਪ੍ਰਮਾਤਮਾ ਕਿਰਪਾ ਕਰੇ। ਔਰ ਚੰਗੇ ਉਰੇ ਪ੍ਰਸ਼ਾਦਾ ਮਿਲਣਾ, ਚੰਗਾ ਹਰ ਰੋਜ਼ ਇਸ਼ਨਾਨ ਹੋਣਾ, ਹਰ ਰੋਜ਼ ਜਿਹੜਾ ਇਹਨਾਂ ਦੀ ਸੇਵਾ ਹੋਣੀ ਆ, ਔਰ ਇਹੀ ਲਾਈਫ ਇਹਨਾਂ ਨੂੰ ਚਾਹੀਦੀ ਆ, ਕਿਉਂਕਿ ਇਹ ਇਸ ਤੋਂ ਬਾਅਦ ਇਹਨਾਂ ਨੂੰ ਕਿਸੇ ਹੋਰ ਲਾਈਫ ਦੀ ਲੋੜ ਨਹੀਂ। ਔਰ ਸਾਨੂੰ ਲੱਗਦਾ ਇਸ ਧਰਤੀ ਨੂੰ ਅਸੀਂ ਸਵਰਗ ਹੀ ਕਹਿੰਦੇ ਆ ਜੀ, ਜਿੱਥੇ ਇਦਾਂ ਦੇ ਰੱਬੀ ਰੂਹਾਂ ਵਰਗੇ ਵੀਰਾਂ ਦੀ, ਗੁਰਪ੍ਰੀਤ ਵਰਗੇ ਵੀਰਾਂ ਦੀ ਜ਼ਿੰਦਗੀ ਬਦਲ ਜਾਂਦੀ ਆ। ਇਸ ਕਰਕੇ ਸਾਨੂੰ ਇਹ ਲੱਗਦੀ ਆ ਵੀ ਇਹ ਸਾਡੇ ਲਈ ਸਵਰਗ ਆ ਇੱਕ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਇਸ ਸਵਰਗ ਨੂੰ ਹੋਰ ਵੱਡਾ ਬਣਾ ਸਕੀਏ, ਜਿਹਦੇ ਵਿੱਚ ਹੋਰ ਗੁਰਪ੍ਰੀਤ ਵਰਗੇ ਵੀਰਾਂ ਨੂੰ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਸਕੇ। ਮੈਂ ਕਹੂੰਗਾ ਸੰਗਤ ਨੂੰ ਇਹਦਾ ਚਿਹਰਾ ਜ਼ਰੂਰ ਦਿਖਾਓ। ਮੈਨੂੰ ਤਾਂ ਜੀ ਇਹ ਬੈਠਾ ਜੱਚਦਾ ਹੀ ਬਹੁਤ ਆ, ਮੈਨੂੰ ਮਤਲਬ ਸੋਹਣਾ ਹੀ ਬਹੁਤ ਲੱਗਿਆ ਜੀ। ਉਦੋਂ ਤਾਂ ਬੜਾ ਝੱਲਾ ਜਿਹਾ ਸੀਗਾ ਹੋਇਆ ਵਾ, ਮੈਂ ਕਦੇ ਇਸ਼ਨਾਨ ਨਹੀਂ ਕੀਤਾ ਸੀਗਾ ਜੀ, ਇੰਨੀ ਕਦੇ ਜਿਵੇਂ ਹੁਣ ਮਾਲਿਸ਼ ਕੀਤੀ ਹੋਊ ਸੇਵਾਦਾਰਾਂ ਨੇ ਪੂਰੀ। ਔਰ ਧੰਨਵਾਦ ਸਾਰੀ ਸੰਗਤ ਦਾ ਹੀ ਤਹਿ ਦਿਲੋਂ, ਜਿਨ੍ਹਾਂ ਕਰਕੇ ਅਸੀਂ ਇਹ ਕਾਰਜ ਕਰਨ ਦੇ ਵਿੱਚ ਕਾਮਯਾਬ ਹੁੰਦੇ ਹਾਂ ਜੀ। ਤਹਿ ਦਿਲੋਂ ਧੰਨਵਾਦ ਜੀ। ਹੱਸਦੇ ਵੱਸਦੇ ਰਹੋ ਜੀ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਔਰ ਹੁਣ ਇੱਧਰ ਸਾਰੇ ਵੀਰ ਜਿਵੇਂ ਟੀਵੀ ਦੇਖ ਰਹੇ ਹੋਣਗੇ, ਮੈਂ ਕਹੂੰਗਾ ਕੈਮਰਾ ਵੀਰ ਲੈ ਕੇ ਅੱਗੇ ਅੱਗੇ ਚੱਲੇ ਜੀ, ਸਾਰੇ ਵੀਰਾਂ ਨੂੰ ਦਿਖਾਵੇ ਜੀ। ਸਾਰੇ ਵੀਰ ਜਿੰਨੇ ਕੁ ਵੀ ਇੱਧਰ ਹਾਲ ਦੇ ਵਿੱਚ ਪਏ ਨੇ, ਸਾਰੇ ਜਾਣੇ ਹੁਣ ਇਸ ਟਾਈਮ ਜਿਹੜਾ ਟੀਵੀ ਦਾ ਆਨੰਦ ਮਾਣ ਰਹੇ ਨੇ ਜੀ। ਹੁਣ 10 ਕੁ ਵਜੇ ਟੀਵੀ ਬੰਦ ਹੋ ਜਾਣਾ ਔਰ ਸਾਰਿਆਂ ਨੇ ਫਿਰ ਜਿਹੜਾ ਸੌਂ ਜਾਣਾ ਜੀ। ਤੁਸੀਂ ਦੇਖੋ ਜਿਹੜਾ ਆਨੰਦ ਲੈ ਰਹੇ ਨੇ ਜ਼ਿੰਦਗੀ ਦਾ। ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਸਾਰਿਆਂ ਤੇ, ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਤਾਕਤ ਦੇਣ, ਸਾਰੇ ਠੀਕ ਹੋ ਕੇ ਆਪੋ ਆਪਣੀ ਜ਼ਿੰਦਗੀ ਜਿਹੜੀ ਆਪੋ ਆਪਣੇ ਘਰ ਜਾ ਸਕਣ ਜੀ। ਅਕਾਲ ਪੁਰਖ ਵਾਹਿਗੁਰੂ ਐਸੀ ਕਿਰਪਾ ਕਰੇ ਜੀ। ਔਰ ਆਓ ਆਪਾਂ ਇਹ ਅਸੀਂ ਤੁਹਾਨੂੰ ਤਾਂ ਦਿਖਾਇਆ, ਸੰਗਤ ਨੂੰ ਪਤਾ ਲੱਗ ਸਕੇ ਵੀ ਇੱਥੇ ਜਿਹੜਾ ਪਰਿਵਾਰ ਆ ਉਹ ਦਿਨੋਂ ਦਿਨ ਕਿੱਡਾ ਵੱਡਾ ਜਿਹੜਾ ਹੋ ਚੁੱਕਿਆ ਜੀ।